ਸੁਖਜਿੰਦਰ ਕੌਣੀ ਸਾਹਿਬ, ਭੰਗਾਲ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਓਮਕਾਰ ਸਿੰਘ ਜੀ, OSD to CM ਸਾਹਿਬ, ਸਾਰੇ ਅਫਸਰ ਸਾਹਿਬਾਨ, ਬਹੁਤ ਹੀ ਪਿਆਰੀਆਂ ਬੱਚੀਆਂ ਤੇ ਖਾਸ ਕਰਕੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੋ ਮੰਦਾ ਆਖੀਐ ਜਿਨ ਜੰਮਨ, ਜਿਤ ਜੰਮਨ ਰਾਜਾਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਪੰਕਤੀ ਲਿਖੀ ਸੀ, ਕਹੀ ਸੀ ਔਰ ਮਾਨ ਸਾਹਿਬ ਨੇ ਅੱਜ ਇਸ ਤੀਆਂ ਦੇ ਮੇਲੇ ਨੂੰ ਆਪਣੇ ਡਿਸਟ੍ਰਿਕਟ ਮੁਕਤਸਰ ਦੇ ਵਿੱਚ ਲਵਾ ਕੇ ਬੜਾ ਵੱਡਾ ਮਾਣ ਦਿੱਤਾ ਆਪਣੇ ਡਿਸਟ੍ਰਿਕਟ ਨੂੰ, ਬੜਾ ਪਿਆਰ ਦਿੱਤਾ ਆਪਣੇ ਡਿਸਟ੍ਰਿਕਟ ਨੂੰ ਔਰ ਉਹਦੇ ਉੱਪਰ ਜੋ ਚਾਰ ਚੰਨ ਲਾਏ ਆ ਕਿ ਖੁਦ ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਇੱਥੇ ਆਪਣੇ ਨਾਲ ਸਾਰਿਆਂ ਦੇ ਤੀਆਂ ਮਨਾਉਣ ਵਾਸਤੇ ਆਏ। ਸੋ ਇਹ ਇੱਕ ਬਹੁਤ ਵੱਡੀ ਪਹਿਲ ਕਦਮੀ ਤੇ ਬਹੁਤ ਹੀ ਖੁਸ਼ੀ ਦੀ ਗੱਲ ਆ, ਕਿਉਂਕਿ ਧੀਆਂ ਇੱਕ ਐਸੀਆਂ ਚਿੜੀਆਂ ਹੁੰਦੀਆਂ ਜਿਹੜੀਆਂ ਇੱਕ ਵਾਰੀ ਘਰੋਂ ਉਡਾਰੀ ਮਾਰ ਜਾਣ, ਆਪਣੇ ਘਰੇ ਚਲੇ ਜਾਂਦੀਆਂ, ਆਪਣੀਆਂ ਸਹੇਲੀਆਂ ਨੂੰ ਛੱਡ ਕੇ, ਆਪਣੀਆਂ ਚਾਚੀਆਂ ਤਾਈਆਂ ਨੂੰ, ਆਪਣੀਆਂ ਮਾਵਾਂ ਨੂੰ ਛੱਡ ਕੇ। ਤਾਂ ਇੱਕ ਇਹ ਤਿਉਹਾਰ ਹੁੰਦਾ ਤੀਆਂ ਦਾ, ਜਦੋਂ ਸਾਰੀਆਂ ਧੀਆਂ ਵਾਪਸ ਆਪਣੇ ਨਗਰਾਂ ਦੇ ਵਿੱਚ ਆ ਕੇ ਆਪਣੀਆਂ ਸਹੇਲੀਆਂ ਨਾਲ, ਆਪਣੀਆਂ ਚਾਚੀਆਂ ਤਾਈਆਂ ਨਾਲ, ਮਾਵਾਂ ਨਾਲ ਇਕੱਠੀਆਂ ਹੋ ਕੇ ਇੱਕ ਮਹੀਨਾ ਆਪਣੇ ਪਿੰਡ ਰਹਿ ਕੇ ਜਾਇਆ ਕਰਦੀਆਂ ਸੀ ਤੇ ਆਪਦੀਆਂ ਸਕੀਆਂ ਸਹੇਲੀਆਂ ਨਾਲ ਬੈਠ ਕੇ ਦੁੱਖ ਸੁੱਖ ਕਰਿਆ ਕਰਦੀਆਂ ਸੀ। ਔਰ ਮੈਨੂੰ ਬੜਾ ਮਾਣ ਆ ਕਿ ਆਪਣੀ ਪੀੜ੍ਹੀ ਨੇ, ਜੋ ਮੇਰੇ ਹਾਣ ਪ੍ਰਮਾਣ ਆ, ਇਹਨਾਂ ਨੇ ਇੱਕ ਯੁੱਗ ਪਲਟ ਕੇ ਦੇਖਿਆ।
ਕਿੱਕਰਾਂ ਦੀਆਂ ਛਾਵਾਂ ਥੱਲੋਂ, ਟਾਹਲੀਆਂ ਦੀਆਂ ਛਾਵਾਂ ਤੇ ਜਿੱਥੇ ਆਪਾਂ ਅੱਜ ਕੱਲ੍ਹ ਪੀਂਘਾਂ ਪਾ ਕੇ ਝੂਟਿਆ ਕਰਦੇ ਸੀ, ਉੱਥੋਂ ਚੱਲ ਕੇ ਤੇ ਅੱਜ ਏਸੀ ਦੇ ਯੁੱਗ ਦੇ ਵਿੱਚ ਖਾੜਿਆਂ ਤੋਂ ਲੈ ਕੇ ਤੇ ਡੀਜਿਆਂ ਤੱਕ, ਧਰਤੀ ਤੋਂ ਲੈ ਕੇ ਤੇ ਉਹ ਚੰਦਰਮਾ ਤੱਕ ਅਸੀਂ ਯੁੱਗ ਪਲਟ ਕੇ ਦੇਖਿਆ। ਸੋ ਮੈਂ ਧੰਨਵਾਦ ਕਰਦਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਤੁਹਾਡੇ ਇਸ ਉਪਰਾਲੇ ਕਰਕੇ ਉਹ ਪੁਰਾਣੇ ਦਿਨ ਯਾਦ ਆ ਗਏ ਜਦੋਂ ਇਹ ਸਾਰਾ ਕੁਝ ਹੋਇਆ ਸੀ। ਦੇਖੋ, ਪਿੱਛੇ ਸਾਡੀਆਂ ਬੱਚੀਆਂ ਪੀਂਘਾਂ ਝੂਟ ਰਹੀਆਂ ਔਰ ਇਹਨਾਂ ਨੇ ਸਾਰਿਆਂ ਨੇ ਪੁਰਾਣੇ ਵਿਰਸੇ ਨਾਲ ਸੰਬੰਧਿਤ ਸਟਾਲਾਂ ਲਾਈਆਂ ਵੀਆਂ। ਉਹ ਬੜੀਆਂ ਅੱਜ ਚੀਜ਼ਾਂ ਦੇਖਣ ਨੂੰ ਮਿਲੀਆਂ ਜਿਹੜੀ ਇਸ ਨਵੀਂ ਪੀੜ੍ਹੀ ਨੇ ਦੇਖਣੀਆਂ ਨਹੀਂ ਸੀ ਕਦੇ। ਪੀੜ੍ਹੀਆਂ, ਮੂਹੜੇ, ਚਰਖੇ, ਐਸੀਆਂ ਚੀਜ਼ਾਂ ਜਿਨ੍ਹਾਂ ਦਾ ਮੈਂ ਜੇ ਨਾਂ ਲੈਣ ਲੱਗ ਜਾਂ, ਸਾਰਾ ਦਿਨ ਲੱਗ। ਇਹ ਮਾਨ ਸਾਹਿਬ ਦੀ ਦੇਣ ਆ। ਤੇ ਬੀਬਾ ਜੀ, ਮੈਂ ਆਪ ਜੀ ਨੂੰ ਸਾਡੇ ਇਸ ਏਰੀਏ ਦੇ ਵਿੱਚ, ਖਾਸ ਕਰਕੇ ਗਿੱਦੜਬਾਹੇ ਇਸ ਹਲਕੇ ਦੇ ਵਿੱਚ, ਇਸ ਨਗਰ ਭਲਾਈਆਣੇ ਦੇ ਵਿੱਚ ਆਉਣ ਤੇ ਸਾਰੇ ਆਪਣੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਵੱਲੋਂ, ਇਸ ਸਮੁੱਚੇ ਹਲਕੇ ਵੱਲੋਂ ਇੱਥੇ ਆਉਣ ਤੇ ਜੀ ਆਇਆਂ ਕਹਿਣਾ। ਤੁਸੀਂ ਆਏ ਹੋ, ਇੱਕ ਗੱਲ ਤੁਹਾਨੂੰ ਮੈਂ ਕਹਿਣਾ, ਤੁਸੀਂ ਤੀਆਂ ਤੇ ਆਏ ਹੋ ਇੱਥੇ, ਤੇ ਪਰਮਾਤਮਾ ਕਰੇ ਤੀਆਂ ਹੀ ਲੱਗੀਆਂ ਰਹਿਣ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਸਾਡੀਆਂ ਤਾਂ ਤੀਆਂ ਲੱਗੀਆਂ, ਤੁਹਾਡੇ ਐਸੇ ਪਾਕ ਪਵਿੱਤਰ ਚਰਨ ਪਏ ਆ ਕਿ ਸਾਡੀਆਂ ਤਾਂ ਤੀਆਂ ਇਸ ਤੋਂ ਬਾਅਦ ਲੱਗ ਜਾਣਗੀਆਂ। ਸੋ ਬਾਈ ਇਲੈਕਸ਼ਨ ਵੀ ਆ ਰਿਹਾ। ਮੈਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਕਿ ਤੁਹਾਡਾ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਭ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਦਾ, ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਜਿੰਨਾ ਵੀ ਸ਼ੁਕਰ ਅਦਾ ਕਰਨਾ, ਅਲਫਾਜ਼ ਉਸ ਚੀਜ਼ ਨੂੰ ਮੁੱਕ ਜਾਂਦੇ ਆ, ਪਰ ਮੈਂ ਜਿਹੜਾ ਤੁਹਾਡਾ ਸ਼ੁਕਰ ਕਰਨਾ ਉਹ ਨਹੀਂ ਮੁੱਕਦਾ, ਕਿਉਂਕਿ ਮੇਰੇ ਨਾਲ ਇੱਕ ਠੱਗੀ ਵੱਜਣ ਲੱਗੀ ਸੀ ਔਰ ਮੈਂ ਉਦਾਸ ਹੋ ਕੇ ਘਰੇ ਬੈਠ ਗਿਆ ਸੀ। 38 ਸਾਲ ਦੀ ਮੇਰੀ ਮਿਹਨਤ ਸੀ, ਮੈਂ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਸੀ, ਪਾਰਟੀ ਦੇ ਨਾਲ ਬੜੀ ਵਫਾਦਾਰੀ ਨਾਲ ਕੰਮ ਕੀਤਾ ਸੀ ਤੇ ਮੈਨੂੰ ਤੁਸੀਂ ਸਾਰਿਆਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਇਸ ਡਿਪਰੈਸ਼ਨ ਚੋਂ ਕੱਢਿਆ। ਤਾਂ ਜ਼ਿੰਦਗੀ ਤੁਹਾਡੇ ਪਿੱਛੇ ਲੱਗ ਕੇ ਚੱਲੂੰਗਾ, ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ। ਕਦੇ ਤੁਹਾਨੂੰ ਇਹ ਮਹਿਸੂਸ ਨਹੀਂ ਹੋਊਗਾ ਕਿ ਮਾਨ ਸਾਹਿਬ ਨੇ ਡਿੰਪੀ ਨੂੰ ਸ਼ਾਮਲ ਕੀਤਾ ਸੀ ਤੇ ਅੱਜ ਡਿੰਪੀ ਸਾਡੇ ਉੱਤੇ ਬੈਠ ਗਿਆ। ਹਮੇਸ਼ਾ ਤੁਹਾਡੇ ਪੈਰਾਂ ਵੱਲ ਵੇਖ ਕੇ ਚੱਲੂੰਗਾ, ਤੁਹਾਡੇ ਪਿੱਛੇ ਲੱਗ ਕੇ ਚੱਲੂੰਗਾ ਔਰ ਹਮੇਸ਼ਾ ਮੇਰੀ ਹਰ ਮੁਮਕਿਨ ਮੇਰੀ ਕੋਸ਼ਿਸ਼ ਹੋਊਗੀ ਕਿ ਮਾਨ ਸਾਹਿਬ ਦੀ ਪੱਗ ਨੂੰ ਮੈਂ ਕਦੇ ਦਾਗ ਨਾ ਲੱਗਣ ਦੇਵਾਂ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਲੋਕ ਇਹਨਾਂ ਨੂੰ ਦੇਖਣ ਕਿ ਇਹਨਾਂ ਨੇ ਕੋਈ ਬੰਦਾ ਸ਼ਾਮਲ ਕੀਤਾ ਸੀ ਤੇ ਦੁਬਾਰਾ 27 ਵੇਲੇ ਫਿਰ ਆਪਣੀ ਸਰਕਾਰ ਫਿਰ ਰਿਪੀਟ ਹੋ ਗਈ। ਤੇ ਐਵੇਂ ਜਿਵੇਂ ਹਰ ਸਾਲ ਇੱਥੇ ਤੀਆਂ ਦੇ ਮੇਲੇ ਲੱਗਦੇ ਰਹਿਣ। ਇੰਨੀ ਮੈਂ ਆਪਦੇ ਦਿਲ ਦੇ ਵਿੱਚ ਇੱਛਾ ਲੈ ਕੇ ਆਇਆ ਕਿ ਜਿਨ੍ਹਾਂ ਨੇ ਮੇਰੀ ਲਾਜ ਰੱਖੀ ਆ, ਉਹਨਾਂ ਦੀ ਲਾਜ ਪਰਮਾਤਮਾ ਜ਼ਰੂਰ ਰੱਖਣਗੇ। ਸੋ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਆਉਣ ਤੇ, ਖਾਸ ਕਰਕੇ ਬੀਬਾ ਜੀ ਦਾ ਜੋ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਡਾਕਟਰ ਸਾਹਿਬ ਇੱਥੇ ਆਏ ਆ, ਸਾਡੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ, ਤੁਹਾਡਾ ਸਾਰਿਆਂ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।